ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਏ ਆ ਪਿੰਡ ਦਿਆਲਪੁਰਾ ਭਾਈ ਮਿਰਜ਼ਾ, ਤੇ ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਆ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ। ਤੇ ਬਾਈ ਕੋਲੇ ਅੱਜ ਤਿੰਨ ਨਗ ਵਿਕਾਊ ਸੀਗੇ। ਇੱਕ ਬਈ ਤੋਕੜ ਗੱਬਣ ਗਾਂ ਵਿਕਾਊ ਆ, ਇੱਕ ਦੋ ਮਹੀਨੇ ਗਾਂ ਹੋ ਗਏ ਸੂਈ ਨੂੰ ਉਹ ਵਿਕਾਊ, ਇੱਕ ਆਹ ਜਰਸੀ ਗਾਂ ਤੁਸੀਂ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ ਤਿੰਨੇ ਨਗਾਂ ਦੀ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਹਰਜੋਤ ਆ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਵੀਰੇ। ਤੇ ਕੀ ਕਿੰਨੇ ਨਗ ਵਿਕਾਊ ਆ ਵੀਰੇ ਅੱਜ ਆਪਣੇ ਕੋਲੇ?
ਤਿੰਨ ਤਿੰਨ ਨਗ ਵਿਕਾਊ ਆ ਬਾਈ।
ਤਿੰਨ ਵਿਕਾਊ ਆ।
ਹਾਂ ਬਾਈ,
ਠੀਕ ਹੈ। ਤੇ ਕੀ ਆ ਕਿਹੜੇ ਇਹਦੇ ਤੋਂ ਕਰ ਲਗੇ ਜਰਸੀ ਸ਼ੁਰੂ ਪਹਿਲਾਂ?
ਇਹ ਤੋਂ ਕਰ ਲੈ ਬਾਈ।
ਠੀਕ ਹੈ। ਤੇ ਕੀ ਡਿਟੇਲ ਹੈ ਵੀਰੇ ਇਹਦੀ?
ਇਹ ਬਈ ਪਹਿਲਾ ਸੂਆ ਸੂਈ ਵੀ ਆ, ਨੌ ਕਿਲੋ ਦੁੱਧ ਆ, ਵੀਹ ਪੱਚੀ ਦਿਨ ਸੂਈ ਨੂੰ ਹੋ ਗਏ।
ਠੀਕ ਹੈ,
ਬੱਚਾ ਇਹਦਾ ਉੱਧਰ ਬੈਠਾ ਪਰਲੇ ਪਾਸੇ।
ਠੀਕ ਹੈ। ਪੱਚੀ ਦਿਨ ਹੋ ਗਏ ਸੂਈ ਨੂੰ, ਨੌ ਕਿਲੋ ਦੁੱਧ ਇਸ ਵਕਤ ਰੈਡੀ ਆ।
ਹਾਂ, ਵੀਹ ਪੱਚੀ ਦਿਨ ਮੰਨ ਲੈ ਬਈ ਅਗਲਾ। ਹਾਂ ਬਈ, ਤੋਲ ਕੇ ਦੇਵਾਂਗੇ
ਠੀਕ ਹੈ ਵੀਰੇ, ਠੀਕ ਹੈ। ਬਈ ਜਰਸੀ ਵੈੜ ਤੁਸੀਂ ਦੇਖ ਸਕਦੇ ਆ, ਨਿੱਕਾ ਨਿੱਕਾ ਕੰਨ ਆ, ਮੂੰਹ ਮੱਥੇ ਦੀ ਸੋਹਣੀ ਆ, ਪ੍ਰਿੰਟ ਪ੍ਰਿੰਟ ਵੀ ਸੋਹਣਾ। ਬਾਕੀ ਕਿੰਨੇ ਕੁ ਵਜੇ ਚਵਾਈ ਕਰਦੇ ਆ ਵੀਰੇ ਆਪਾਂ?
ਬਾਈ। ਤੜਕੇ ਛੇ ਵਜੇ ਦੀ ਚਵਾਈ ਹੋਈ ਵੀ ਆ ਬਾਈ ਯਾਰ।
ਛੇ ਵਜੇ ਦੀ ਚਵਾਈ ਹੋਈ ਵੀ ਆ ਬਈ, ਸਵੇਰ ਛੇ ਕੁ ਵਜੇ ਦੀ ਚਵਾਈ ਹੋਈ ਵੀ ਆ।
ਹਾਂ ਬਾਈ,
ਤੁਸੀਂ ਟਾਈਮ ਨੋਟ ਕਰ ਲੈਣਾ। ਹਵਾਨਾ ਛੇ ਵਜੇ ਚਵਾਈ ਕਰਦੇ ਸ਼ਾਮ ਨੂੰ ਵੀ?
ਹਾਂ ਬਾਈ।
ਸ਼ਾਮ ਨੂੰ ਬਾਈ ਛੇ ਵਜੇ ਚਵਾਈ ਕਰਦਾ ਬਾਈ। ਤੇ ਹਵਾਨੇ ਰੋਕ ਬਾਈ ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਬਾਕੀ ਠੰਡੀ ਸੀਲ ਬਾਈ ਪੂਰੀ ਆ, ਤੁਸੀਂ ਦੇਖ ਸਕਦੇ ਆ ਬਾਈ ਥਣਾਂ ਨੂੰ ਹੱਥ ਲਾਈ ਜਾਂਦਾ, ਕੋਈ ਓਪਰਾ ਪਾਣੀ ਕੀਤਾ।
ਲੈ ਬਾਈ।
ਮਾੜਾ ਤੋਰਾ ਦਿਖਾ ਦੀ ਵੀਰੇ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਵੀ ਤੁਰਦੀਆਂ ਤੁਹਾਨੂੰ ਥਣ ਹਵਾਨਾ ਦਾ ਥਣ ਹਵਾਨਾ ਹਜੇ ਸੋਹਣਾ। ਬਾਕੀ ਹਜੇ ਨਾ ਛੇ ਵਜੇ ਚਵਾਈ ਕਰਨੀ ਆ ਬਾਈ ਨੇ, ਛੇ ਵਜੇ ਨੂੰ ਇਹਨੇ ਹਵਾਨਾ ਪੂਰਾ ਭਰ ਜਾਣਾ ਬਾਈ। ਜਿਹੜੇ ਵਾਲ ਢਿੱਲਾਂ ਹਵਾਨੇ ਦੇ ਵਿੱਚ ਇਹ ਪੂਰੀਆਂ ਭਰ ਜਾਣੀਆਂ, ਤੁਸੀਂ ਦੇਖ ਸਕਦੇ ਆ। ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਹਜੇ ਤਿਆਰ ਕੀਤਾ। ਬਾਕੀ ਬਾਕੀ ਆਪਾਂ ਬਾਈ ਤੋਂ ਮੁੱਲ ਪੁੱਛ ਲੈਨੇ ਆ। ਤੇ ਕੰਨ ਕੁੰਨ ਬਹੁਤ ਸੋਹਣਾ। ਤੇ ਬੱਚੀ ਕਿਦਾਂ ਨਹੀਂ ਹੋਇਆ ਨਾ ਵੀਰੇ ਸੂਈ ਨੂੰ?
ਹਾਂ ਬਾਈ, ਉਹ ਬੱਚਾ ਬੈਠਾ ਇਹਦਾ।
ਠੀਕ ਆ। ਮਗਰ ਬਈ ਬੱਚਾ, ਥਣ ਥੁਣ ਸੋਹਣਾ ਲੱਗਿਆ। ਬਾਕੀ ਹਵਾਨਾ ਬਈ, ਹਵਾਨੇ ਹੁਨੇ ਦੀ ਬਣਤਰ ਸੋਹਣੀ ਹੈਗੀ। ਤੇ ਕੱਦ ਨਹੀਂ ਉਹਦਾ ਥੋੜਾ ਜਿਹਾ ਕਹਿ ਸਕਦੇ ਵੀ ਥੋੜਾ ਜਿਹਾ ਮਧਰੀ ਆ, ਤੇ ਊਂ ਯਾਨੀ ਕਿ ਹਵਾਨਾ ਹਵੂਨਾ ਤੇ ਠੰਡੀ ਸੀਲ ਬਈ ਪੂਰੀ ਆ। ਤੇ ਬਈ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦੀ ਛੱਤੀ ਹਜ਼ਾਰ ਰੁਪਈਆ ਜੀ ਵਿੱਚ।
ਛੱਤੀ ਹਜ਼ਾਰ ਮਾਨਤਾਨ ਹੋ ਜੂ ਮੌਕੇ ਤੇ।
ਹਾਂ, ਮਾਣ ਤਾਣ ਕਰ ਦਾਂਗੇ ਵਿੱਚੋਂ। ਹਾਂ ਬਾਈ,
ਠੀਕ ਆ। ਮਗਰ ਬੱਚਾ ਸੀ ਨਾ ਇਹਦੇ?
ਹਾਂ ਬੱਚਾ ਬਾਈ।
ਮਗਰ ਬਈ ਬੱਚਾ, ਛੱਤੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ। ਬਾਕੀ ਤੁਸੀਂ ਫੋਨ ਤੇ ਗੱਲ ਬਾਤ ਕਰਕੇ ਬਾਈ ਨਾਲ ਰਲਾ ਸਕਦੇ ਆ ਸੌਦਾ। ਤੇ ਆ ਦੂਜੇ ਨਗ ਦੀ ਕੀ ਡਿਲੀਵਰੀ?
ਇਹ ਬਾਈ ਦੋ ਮਹੀਨੇ ਦੀ ਸੂਈ ਵੀ ਆ, ਤੀਜਾ ਸੂਆ ਸੂਈ ਆ।
ਠੀਕ ਹੈ, ਤੀਜੇ ਸੂਏ ਸੂਈ ਆ। ਠੀਕ ਹੈ, ਠੀਕ ਹੈ।
ਹਾਂ, ਉੱਨੀ ਕਿਲੋ ਦੁੱਧ ਆ ਇਹ ਥੱਲੇ ਬਾਈ।
ਉੱਨੀ ਕਿਲੋ ਇਸ ਵਕਤ ਰੈਡੀ ਆ।
ਹਾਂ, ਇਹਨੂੰ ਦੋ ਮਹੀਨੇ ਹੋ ਗਏ ਬਾਈ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ? ਦੋ ਮਹੀਨੇ ਹੋ ਗਏ। ਮਗਰ?
ਹਾਂ, ਮਗਰ ਇਹਦੇ ਬੱਚੀ ਆ ਬਾਈ,
ਠੀਕ ਹੈ ਬਈ, ਦੋ ਮਹੀਨੇ ਹੋ ਗਏ ਸੂਈ ਨੂੰ, ਮਗਰ ਵੱਛੀ ਆ। ਤੇ ਕੱਦ ਕਾਠ ਲਿਓ ਬਾ ਕਮਾਲ ਵਹਿੜ ਆ ਬਈ।
ਇਹ ਵੀ ਠੰਡੀ ਆ ਬਾਈ।
ਬਾਕੀ ਠੰਡੀ ਸੀਲ ਬਈ ਪੂਰੀ ਆ। ਬਾਕੀ ਬਈ ਜਾਤ ਵਾਲਾ ਪਸ਼ੂ ਤੁਹਾਨੂੰ ਪਹਿਲਾਂ ਵੀ ਦੱਸੀਦਾ, ਠੰਡਾ ਸੀਲ ਹੀ ਹੁੰਦਾ। ਤੇ ਕਿੰਨਾ ਦੁੱਧ ਦੱਸਿਆ? ਉੱਨੀ ਕਿਲੋ ਵੀਰੇ?
ਉੱਨੀ ਕਿਲੋ ਬਾਈ।
ਉੱਨੀ ਕਿਲੋ ਦੁੱਧ ਇਸ ਵਕਤ ਰੈਡੀ ਆ ਵੀਰੇ, ਤੁਸੀਂ ਦੇਖ ਸਕਦੇ ਆ। ਮੂੰਹ ਮੱਥੇ ਦੀ ਤੇ ਕੱਦ ਕਾਠ ਲਿਓ ਬਾ ਕਮਾਲ ਵਹਿੜ ਆ। ਬਾਕੀ ਹਵਾਨਾ ਹੂਨਾ ਬਈ ਗਿੱਠ ਚੌੜਾ ਆਉਂਦਾ ਥੱਲੇ ਤੋਂ। ਬਾਕੀ ਸੂਆ ਸਵਾਇਆ ਪਸ਼ੂ ਆ ਬਈ, ਤੁਸੀਂ ਆਪ ਆ ਕੇ ਤਸੱਲੀ ਕਰਨੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਰਹਿੰਦੀ। ਮਾੜਾ ਤੋਰਾ ਦਿਖਾ ਦੀ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਊਂ ਵੀ ਵਜਨ ਚ ਆ ਵਹਿੜ, ਐ ਨਹੀਂ ਵੀ ਲਿੱਸੂ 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 ਜੀ ਆ ਬਈ। ਤੇ ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ ਬਈ, ਮੁੱਠੀ ਮੁੱਠੀ ਆ ਥਣ ਆ ਤੇ ਨਿਖੜਵੇਂ ਥਣ ਆ ਬਈ ਚਾਰੇ। ਤੇ ਇਹਦੀ ਕਿੰਨੇ ਵਜੇ ਚਵਾਈ ਕਰਦੇ ਵੀਰੇ ਆਪਾਂ?
ਬਾਈ ਛੇ ਵਜੇ ਦੀ ਸਾਰਿਆਂ।
ਠੀਕ ਹੈ, ਇਹਦੀ ਵੀ ਸ਼ਾਮ ਨੂੰ ਵੀ ਛੇ ਵਜੇ ਬਈ, ਛੇ ਵਜੇ ਚਵਾਈ ਹੁੰਦੀ ਹੈ।
ਹਾਂ ਬਾਈ।
ਤੇ ਹਵਾਨੇ ਰੋਕ ਤੁਸੀਂ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਛੇ ਵਜੇ ਨੂੰ ਹਵਾਨੇ ਨੇ ਨਾ ਫੁੱਲ ਭਰ ਜਾਣਾ ਹੈਗਾ। ਤੇ ਹਵਾਨਾ ਤੁਸੀਂ ਦੇਖ ਸਕਦੇ ਆ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦਾ। ਹਵਾਨੇ ਦੀ ਫਿਟਿੰਗ ਹਵਾਨੇ 'ਚ ਆ ਬਈ, ਜਿਸ ਹਿਸਾਬ ਨਾਲ ਹਵਾਨਾ ਵੈੜ ਨੂੰ ਦੁੱਧ ਦੇਣਾ ਵੀ ਚਾਹੀਦਾ ਵੀ ਇੰਨਾ। ਤੇ ਬਾਕੀ ਤੁਹਾਨੂੰ ਨੇੜ ਤੋਂ ਦਿਖਾ ਦਿੰਦੇ, ਠੰਡੀ ਸੀਲ ਬਈ ਪੂਰੀ ਆ। ਬਾਈ ਨੇ ਪਹਿਲਾਂ ਹੱਥ ਮਾਰ ਕੇ ਦਿਖਾਇਆ ਆਪਾਂ ਨੂੰ ਵੀ ਉਹੋ ਜਿਹੀ ਕੋਈ ਚੱਕਰ ਨਹੀਂ। ਲਓ ਬਈ ਫੇਰ ਬਾਈ ਹੱਥ ਲਾਈ ਜਾਂਦਾ, ਕੋਈ ਚੱਕਰ ਨਹੀਂ। ਬਾਕੀ ਕੈਮਰੇ ਤੋਂ ਉਪਰਾ ਕਰ ਜਾਂਦਾ ਹੁੰਦਾ ਪਸ਼ੂ ਬਈ, ਜਮਾਂ ਹੀ ਨਹੀਂ, ਮਾੜਾ ਮੋਟਾ ਵੀ ਨਹੀਂ ਕੀਤਾ। ਤੇ ਇਹਦੇ ਕੀ ਡਿਮਾਂਡ ਕਰਦੇ ਆ ਵੀਰੇ?
ਇਹਦਾ ਪਚਾਸੀ ਹਜ਼ਾਰ ਰੁਪਇਆ ਬਾਈ।
ਪਚਾਸੀ ਹਜ਼ਾਰ, ਥੋੜਾ ਘਣਾ ਮਾਨਤਾਨ ਹੋ ਜਾਊਗਾ?
ਹਾਂ ਬਾਈ। ਹਾਂ ਬਾਈ, ਕਰਦੇ ਹਾਂ।
ਠੀਕ ਹੈ। ਇਹਦੇ ਮਗਰ ਵੱਛੀ ਸੀ ਨਾ?
ਵੱਛੀ ਆ ਬਾਈ ਇਹਦੇ ਮਗਰ।
ਇਹਦੇ ਮਗਰ ਬਈ ਵੱਛੀ ਆ, ਪਚਾਸੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ। ਆਏ ਗਏ ਦਾ ਬਾਈਆਂ ਦਾ ਵੀ ਮਾਨਤਾਨ ਕਰ ਦਾਂਗੇ। ਇੱਕ ਵੀਰੇ ਪਹਿਲਾਂ ਤੀਜੇ ਨਾਲ ਗੱਲ ਆਪਾਂ ਫੇਰ ਚੱਲਦੇ ਆਂ, ਪਹਿਲਾਂ ਆਪਦਾ ਫੋਨ ਨੰਬਰ ਦੱਸ ਦਿਓ।
ਬਿਆਸੀ ਅੱਠ ਨੱਬੇ ਉਣੰਜਾ ਚਾਰ ਇਕੱਤੀ।
ਇੱਕ ਵਾਰੀ ਹੋਰ ਦੱਸ।
ਬਿਆਸੀ ਅੱਠ ਨੱਬੇ ਉਣੰਜਾ ਚਾਰ ਇਕੱਤੀ।
ਠੀਕ ਆ, ਬਾਈ ਦਾ ਨੰਬਰ ਵੀ ਅਸੀਂ ਡਿਸਪਲੇ ਤੇ ਚਲਾਤਾ ਤੇ ਬਾਕੀ ਤੁਸੀਂ ਬਾਈ ਨਾਲ ਕਰੋ। ਬਾਕੀ ਚੱਲਦੇ ਆਪਾਂ ਤੀਜੇ ਨਾਲ ਗੱਲ। ਇਹਦੀ ਕੀ ਡਿਲੀਵਰੀ?
ਇਹ ਬਈ ਗੱਭਣ ਆ ਇਕੱਲੀ ਚਾਰਾਂ ਮਹੀਨਿਆਂ ਦੀ।
ਠੀਕ ਹੈ, ਤੋਕੜ ਗੱਭਣ?
ਹਾਂ, ਦੁੱਧ ਹੈ ਨਹੀਂ ਬਈ।
ਦੁੱਧ ਨਹੀਂ ਦਿੰਦੀ ਯਾਨੀ ਚਾਰਾਂ ਮਹੀਨਿਆਂ ਦੀ ਗੱਭਣ ਆ।
ਨਾ, ਇਕੱਲੀ ਗੱਭਣ ਗੱਭਣ। ਹਾਂ ਬਈ।
ਠੀਕ ਹੈ, ਚਾਰਾਂ ਮਹੀਨਿਆਂ ਦੀ ਗੱਭਣ ਗਾਂ ਬਈ ਤੁਸੀਂ ਦੇਖ ਸਕਦੇ। ਕਿੰਨਵੇਂ ਸੂਏ ਵਾਸਤੇ ਗੱਭਣਾ ਵੀਰੇ ਇਹ?
ਇਹ ਦੂਜੇ ਵਾਸਤੇ ਗੱਭਣ ਹੋਊ ਯਾਰ।
ਦੂਜੇ ਸੂਏ ਵਾਸਤੇ ਗੱਭਣਾ ਬਈ। ਕੱਦ ਕਾਠ ਇਹਦਾ ਵੀ ਬਾਕਮਾਲ ਆ, ਤੁਸੀਂ ਦੇਖ ਸਕਦੇ ਆ। ਜਾਤ ਵਾਲੀ ਵਹਿੜ, ਮਾੜਾ ਤੋਰਾ ਦਿਖਾ ਦੀ ਵੀਰੇ। ਬਾਕੀ ਕੱਦ ਕੁੱਦ ਬਾਈ ਬਹੁਤ ਯਾਨੀ ਕਿ ਹੈਗਾ ਵਹਿੜ ਦਾ, ਵੇਲਵਾਟੀਆਂ ਨਹੀਂ ਚੰਗੀ ਆ, ਬਾਕੀ ਊਂ ਵੀ ਵਜਨ ਚ ਵਹਿੜ।
ਕੱਦ ਕੁੱਦ ਦੇਖ ਬੈਠਦਾ।
ਕਿੰਨੇ ਚਿਰ ਦੀ ਗੱਭਣਾ ਵੀਰੇ ਇਹ?
ਇਹ ਚਾਰਾਂ ਮਹੀਨਿਆਂ ਦੀ ਬਈ।
ਚਾਰਾਂ ਮਹੀਨਿਆਂ ਦੀ ਗੱਭਣਾ ਬਈ ਵਹਿੜ। ਦੂਜੇ ਸੂਏ ਵਾਸਤੇ ਹੀ ਗੱਭਣ ਸੀ ਨਾ?
ਹਾਂ ਬਈ।
ਦੂਜੇ ਸੂਏ ਵਾਸਤੇ ਗੱਭਣ, ਮੂੰਹ ਮੱਥੇ ਦੀ ਸੋਹਣੀ ਆ ਬਈ।
ਵੱਡੀ ਬੁੱਢੀ ਬਹੁਤ ਆ ਬੈਠ।
ਤੇ ਕੱਦ ਕਾਠ ਦਾ ਤੁਹਾਨੂੰ ਪਹਿਲਾਂ ਹੀ ਵੀ ਦਿਸੀ ਜਾਂਦੀ ਆ ਤੁਹਾਨੂੰ ਵਹਿੜ, ਕੱਦ ਕਾਠ ਬਹੁਤ ਬਾਕਮਾਲ ਆ ਵਹਿੜ ਦਾ। ਬਾਕੀ ਥਣ ਥੁਣ ਬਈ ਤੁਸੀਂ ਦੇਖ ਸਕਦੇ ਆ ਬਈ, ਉੱਚੇ ਥਣ ਕਿਵੇਂ ਮਗਰੋਂ ਕਿ ਵੈਸੇ ਹੀ ਆ ਇਹ?
ਇਹ ਯਾਰ ਮਸ਼ੀਨੀ ਚਵਾਈ ਸੀ ਉਹਨਾਂ ਦੀ।
ਠੀਕ ਹੈ ਠੀਕ ਹੈ, ਫਾਰਮ ਵਾਲੀ ਗਾਂ ਜੀ।
ਹਾਂ, ਫਾਰਮ ਚੋਂ ਲਈ ਵੀ ਹੈ।
ਠੀਕ ਹੈ, ਤੇ ਇਹਦਾ ਬਈ ਆਪਣਾ ਸੀਮਨ ਦਾ ਪਤਾ ਵੀ ਗਾਂ ਅੱਗੇ ਕਿਹੜਾ?
ਨਾ ਯਾਰ, ਆਪਾਂ ਨੂੰ ਦੱਸੇ ਨਹੀਂ ਉਹਨਾਂ ਨੇ।
ਠੀਕ ਹੈ ਠੀਕ ਹੈ, ਹੱਲਿਆਂ ਦੀ ਫਾਰਮ ਚੋਂ ਜਾਨੀ ਬਈ।
ਹਾਂ।
ਕੱਦ ਕਾਠ ਨਹੀਂ ਉਹ ਲੱਗਦੀ ਵੀ ਫਾਰਮ ਵਾਲੀ ਵਹਿੜ ਆ, ਤੁਸੀਂ ਦੇਖ ਸਕਦੇ ਆ ਕੱਦ ਕਾਠ ਦੋਨਾਂ ਵਹਿੜਾਂ ਦਾ ਹੀ ਚੰਗਾ ਕੱਦ ਕਾਠ ਆ ਵੀਰੇ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਈ?
ਇਹ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ।
ਹਾਂ ਬਈ।
ਇਹਦੀ ਬਈ ਚਾਲੀ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ, ਮਾਨਤਾਨ ਹੋ ਜੂ ਵੀਰੇ ਮੌਕੇ ਤੇ?
ਹਾਂ ਬਈ, ਕਰ ਦਿਆਂਗੇ।
ਠੀਕ ਹੈ। ਇੱਕ ਵੀਰੇ ਆਪਣੇ ਘਰ ਦਾ ਐਡਰੈਸ ਦੱਸ ਦਿਓ।
ਧਰਮਸ਼ਾਲਾ ਵੀ ਕੋਲੇ ਆਪਣੇ, ਦਾਣਾ ਮੰਡੀ ਤੋਂ।
ਦਾਣਾ ਮੰਡੀ ਦੇ ਕੋਲੇ, ਧਰਮਸ਼ਾਲਾ ਦੇ ਕੋਲ ਹਨਾ?
ਹਾਂ ਹਾਂ, ਭੈਣ ਲਈ ਰਾਹ ਤੇ।
ਠੀਕ ਹੈ ਵੀਰੇ, ਠੀਕ। ਤੇ ਬਾਈ ਦਾ ਬਈ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਤੇ ਬਾਈ ਨਾਲ ਰਲਾਓ ਸੌਦਾ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਦਿਆ ਕਰੋ, ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਜੁੜਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।